ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆ ਇੱਕ ਕਿਸਾਨ ਪੇਚ ਵਾਲਾ ਕੋਈ ਬੰਦਾ ਏ ਜਿਹੜਾ ਮਜ਼੍ਹਬੀ ਸਿੱਖਾਂ ਨੂੰ ਟਾਰਗੇਟ ਕਰਕੇ ਧੰਨ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਗਦਾਰ ਦੱਸਣ ਡਿਆ। ਇਹਨੂੰ ਖੁੱਲ੍ਹਾ ਚੈਲੰਜ ਹੈ ਕਿ ਬਈ ਅਗਰ ਦਮ ਹੈ ਤੇ ਆਹਮੋ ਸਾਹਮਣੇ ਬੈਠੋ, ਟੀਵੀ ਚੈਨਲ ਤੇ ਲਾਈਵ ਡਿਬੇਟ ਕਰਾਂਗੇ। ਔਰ ਜਿਹੜੇ ਗ੍ਰੰਥ ਦਾ ਤੁਸੀਂ ਹਵਾਲਾ ਦਿੱਤਾ, ਭਾਈ ਰਤਨ ਸਿੰਘ ਭੰਗੂ ਪੰਥ ਪ੍ਰਕਾਸ਼, ਉਸੇ ਦੇ ਵਿੱਚੋਂ ਅਸੀਂ ਆਪਣੀ ਸਫਾਈ ਦੇਵਾਂਗੇ। ਰਤਨ ਸਿੰਘ ਦੇ ਮੁਖ ਤੋਂ ਲਿਖਿਆ ਬੋਲਿਆ ਹੋਇਆ ਤੇ ਕਲਮ ਤੋਂ ਲਿਖਿਆ ਹੋਇਆ ਸਿੱਧ ਕਰਾਂਗੇ ਉਸੇ ਗ੍ਰੰਥ ਚੋਂ ਵੀ ਭਾਈ ਰਤਨ ਸਿੰਘ ਭੰਗੂ ਕਿੰਨਾ ਮਹਾਨ ਮੰਨਦੇ ਆ ਬਾਬਾ ਵੀਰ ਸਿੰਘ ਜੀ ਨੂੰ, ਕਿੰਨੀ ਉਹਦੀ ਸੋਭਾ ਲਿਖਦੇ ਆ, ਕਿੱਥੇ ਗਦਾਰ ਲਿਖਿਆ। ਦੂਜੀ ਗੱਲ ਇਹ ਤੇ ਤੁਹਾਡੇ ਬਾਰੇ ਵੀ ਰਤਨ ਸਿੰਘ ਭੰਗੂ ਦੇ ਗ੍ਰੰਥ ਚੋਂ ਹੀ ਦੱਸਾਂਗੇ ਵੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਕਰਤੂਤਾਂ ਕੀਤੀਆਂ। ਇਹ ਤੇ ਗੱਲ ਬਣਦੀ ਨਹੀਂ, ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਕਰਤੂਤਾਂ ਕੀਤੀਆਂ ਨੇ। ਇਸ ਲਈ ਜਦੋਂ ਆਹਮੋ ਸਾਹਮਣੇ ਬੈਠੀਏ ਫੇਰ ਗੱਲ ਹੁੰਦੀ ਆ। ਇੱਥੇ ਅਸੀਂ ਤੁਹਾਨੂੰ ਮਾੜਾ ਕਹੀ ਜਾਈਏ, ਤੁਸੀਂ ਸਾਨੂੰ ਮਾੜਾ ਕਹੀ ਜਾਓ, ਤੇ ਉਹ ਗੱਲ ਨਹੀਂ ਬਣਦੀ। ਤੁਸੀਂ।